ਹਾਂਜੀ, ਨਗਰ ਪੰਚਾਇਤ ਮਾਹਿਲਪੁਰ ਦੀਆਂ ਚੋਣਾਂ ਵਿੱਚ ਇੱਕ 11 ਮੈਂਬਰੀ ਆਜ਼ਾਦ ਪਾਰਟੀ ਹੋਂਦ ਵਿੱਚ ਆਈ ਸੀ, ਜਿਸ ਦਾ ਚੋਣ ਨਿਸ਼ਾਨ ਸੀ ਗਲਾਸ। ਇਹਨਾਂ 11 ਮੈਂਬਰਾਂ ਦਾ ਆਪਣੇ ਵਿਰੋਧੀ ਉਮੀਦਵਾਰਾਂ ਨਾਲ ਫਸਵਾਂ ਮੁਕਾਬਲਾ ਹੋਇਆ। ਅੱਜ ਸਾਡੇ ਵਿੱਚ ਬੈਠੇ ਹਨ ਕਸ਼ਮੀਰਾ ਸਿੰਘ, ਕੈਨੇਡਾ, ਅਕਾਲੀ ਲੀਡਰ, ਰੀਟਾ ਮੈਡਮ, ਸਾਬਕਾ ਐਮਸੀ ਅਤੇ ਅਮਨਦੀਪ ਸਿੰਘ ਬੈਂਸ। ਅਸੀਂ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ। ਹਾਂਜੀ ਅਮਨਜੀਤ ਜੀ, ਕੀ ਕਹਿਣਾ ਚਾਹੋਗੇ ਇਸ ਬਾਰੇ ਚ ਕਿ ਆਪਣੇ 11 ਮੈਂਬਰਾਂ ਦੇ ਵਿੱਚੋਂ ਜਿਹੜਾ ਹੈਗਾ ਕਿਸ ਚੀਜ਼ ਦੀ ਘਾਟ ਜਿਹੜੀ ਸੀ ਹੋਈ, ਜਿਹਦੇ ਕਰਕੇ ਆਪਾਂ ਬਹੁਤਾ ਮਤਲਬ ਕਾਮਯਾਬ ਨਹੀਂ ਹੋ ਸਕੇ?
ਦੇਖੋ, ਮੇਨ ਤਾਂ ਸਾਡੀ ਨਾ ਜਿਹੜੀ ਮੌਜੂਦਾ ਸਰਕਾਰ ਆ, ਉਹਦੇ ਨਾਲ ਲੜਾਈ ਸੀ। ਮੌਜੂਦਾ ਸਰਕਾਰ ਜਿਹੜੀ ਸਾਰੀ ਇਨਵੋਲਵ ਸੀ, ਲੇਕਿਨ ਸਾਨੂੰ ਲੋਕਾਂ ਨੇ ਬਹੁਤ ਸਾਥ ਦਿੱਤਾ, ਸਹਿਯੋਗ ਦਿੱਤਾ। ਅਸੀਂ ਲੋਕਾਂ ਦਾ ਬਹੁਤ, ਵੋਟਰਾਂ ਦਾ ਧੰਨਵਾਦ ਕਰਦੇ ਹਾਂ, ਉਹਨਾਂ ਨੇ ਸਾਨੂੰ ਵੋਟਾਂ ਪਾਈਆਂ। ਫਿਰ ਵੀ ਵਿਰੋਧੀ ਸਰਕਾਰ ਦੇ ਹੁੰਦਿਆਂ ਸਾਨੂੰ ਪਾ ਕੇ ਉਹਨਾਂ ਨੇ ਸਾਡੇ ਤੇ ਵਿਸ਼ਵਾਸ ਕੀਤਾ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਦੂਜਾ, ਇਹ ਜਿਹੜੀ ਇਲੈਕਸ਼ਨਾਂ ਆ, ਇਹ ਹੁਣ ਸਾਡਾ ਆਪਸ ਦੇ ਵਿੱਚ ਜਿਹੜਾ ਹੁਣ ਭਾਈਚਾਰਕ ਸਾਂਝ ਦੁਬਾਰਾ ਕਾਇਮ ਕਰਨੀ ਚਾਹੀਦੀ ਸਾਰਿਆਂ ਨੂੰ। ਔਰ ਅਸੀਂ ਰਲ ਕੇ ਜਿਹੜੇ ਸਾਡੇ ਬੰਦੇ ਜਿੱਤੇ ਆ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦੇ ਜਿੱਤੇ ਆ, ਉਹ ਹੁਣ ਮਾਹਿਲਪੁਰ ਦਾ ਵਿਕਾਸ ਕਰਾਉਣ, ਚੰਗੀਆਂ ਜਿਹੜੀਆਂ ਕੰਮ ਹੋਣ ਵਾਲੇ ਆ, ਸਾਰੇ ਕੰਮ ਨੇਪਰੇ ਚਾੜ੍ਹਨ। ਅਸੀਂ ਉਹਨਾਂ ਦਾ ਸਹਿਯੋਗ ਕਰਾਂਗੇ ਵੀ ਇਹ ਕੰਮ ਕਰਨ। ਅਸੀਂ ਵੀ ਦੱਸਾਂਗੇ ਸਾਡੇ ਵਾਰਡਾਂ ਦੇ ਆਹ ਕੰਮ ਆ, ਪਹਿਲ ਦੇ ਆਧਾਰ ਤੇ ਤੁਸੀਂ ਇਹ ਕਰਵਾਓ। ਔਰ ਇਹਦੇ ਨਾਲ ਜਿਹੜੇ ਸਾਡਾ ਮਾਹਿਲਪੁਰ ਦੀ ਸ਼ਹਿਰ ਤਰੱਕੀ ਹੋਊਗੀ। ਔਰ ਉਹਨਾਂ ਨੂੰ 10 ਮੈਂਬਰ ਜਿਹੜੇ ਜਿੱਤੇ ਆ ਪਾਰਟੀ ਦੇ, ਮੌਜੂਦਾ ਸਰਕਾਰ ਦੇ, ਉਹਨਾਂ ਨੂੰ ਅਸੀਂ ਬੇਨਤੀ ਕਰਦੇ ਵੀ ਇਕੱਠੇ ਹੋ ਕੇ ਉਹ ਵੀ ਜਿਹੜਾ ਸ਼ਹਿਰ ਦਾ ਵਿਕਾਸ ਦੇ ਬਾਰੇ ਸੋਚਣ ਤੇ ਅਸੀਂ ਉਹਨਾਂ ਦਾ ਸਾਥ ਦੇਵਾਂਗੇ।
ਜੀ। ਕੀ ਤੁਸੀਂ ਜਿਹੜੇ ਮਤਲਬ ਆਮ ਆਦਮੀ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਜਿਵੇਂ ਕਿ ਮਤਲਬ ਪੂਰੇ 13 ਵਾਰਡਾਂ ਦੇ ਵਿੱਚ 13 ਮੈਂਬਰ ਖੜੇ ਹੋਏ ਸੀਗੇ, ਉਹਨਾਂ ਦੇ 13 ਮੈਂਬਰ ਤੇ ਜਿਹੜੇ ਸੀਗੇ ਤੁਹਾਡੇ 11 ਮੈਂਬਰ ਸੀਗੇ ਤੇ ਬਾਕੀ ਜਿਹੜਾ ਸੀਗਾ ਮਤਲਬ ਕੁਝ ਹੋਰ ਆਜ਼ਾਦ ਵੀ ਸੀਗੇ, ਜਿਨ੍ਹਾਂ ਵਿੱਚੋਂ ਆਪਣੇ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੈਗੇ ਆ ਤੇ ਉਹਨਾਂ ਨੇ ਆਪਣੀਆਂ ਜਿਹੜੀਆਂ ਹੈਗੀਆਂ 10 ਸੀਟਾਂ ਤੇ ਜਿਹੜੀਆਂ ਦੋ ਆਜ਼ਾਦ ਤੇ ਇੱਕ ਕਾਂਗਰਸ ਦੀਆਂ ਤਿੰਨ ਸੀਟਾਂ, 13 ਸੀਟਾਂ ਪੂਰੀਆਂ ਹੋ ਸਕੀਆਂ। ਤੇ ਇਹਦੇ ਬਾਰੇ ਚ ਇਹਨਾਂ ਮੈਂਬਰਾਂ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਇਹਨਾਂ ਮੈਂਬਰਾਂ ਨੂੰ ਅਸੀਂ ਸਾਥ ਦੇਵਾਂਗੇ, ਸਹਿਯੋਗ ਦੇਵਾਂਗੇ, ਕਿਉਂਕਿ ਸਾਨੂੰ ਵੀ ਜਿਹੜੀ ਅਸੀਂ ਸਾਡੇ ਮੈਂਬਰ ਜਿਹੜੇ ਨਾ ਸੈਕੰਡ ਪੋਜੀਸ਼ਨ ਤੇ ਹੀ ਆ ਸਾਰੇ। ਥਰਡ ਪੋਜੀਸ਼ਨ ਤੇ ਕਾਂਗਰਸ ਆ, ਪਹਿਲੀ ਪੋਜੀਸ਼ਨ ਦੇ ਉੱਤੇ ਝਾੜੂ ਵਾਲੇ ਆਪਣੇ ਆਮ ਪਾਰਟੀ ਆ। ਔਰ ਅਸੀਂ ਸੈਕੰਡ ਪੋਜੀਸ਼ਨ ਤੇ, ਸਾਡਾ ਬਹੁਤ ਵਧੀਆ ਲੋਕਾਂ ਨੇ ਫਤਵਾ ਸਾਨੂੰ ਸਾਡੇ ਹੱਕ 'ਚ ਵੋਟ ਆਈ ਆ। ਅਸੀਂ ਇਹਨਾਂ ਨਾਲ ਸਹਿਯੋਗ ਕਰਾਂਗੇ ਵੀ ਕਿਸੇ ਨਾਲ ਨਿਆਂ ਨਹੀਂ ਹੋਣ ਦੇਵਾਂਗੇ। ਸਾਡੇ ਜਿਹੜੇ ਵੋਟਰ ਜਿਹਨੇ ਪਾਈ ਆ, ਉਹਦੇ ਨਾਲ ਵੀ ਅਸੀਂ ਖੜੇ ਆ, ਜਿਨ੍ਹਾਂ ਨੇ ਸਾਨੂੰ ਨਹੀਂ ਪਾਈ, ਅਸੀਂ ਉਹਨਾਂ ਨਾਲ ਵੀ ਖੜੇ ਆ। ਔਰ ਅਸੀਂ ਤਾਂ ਸ਼ਹਿਰ ਦੇ ਵਿਕਾਸ ਦੀ ਗੱਲ ਉਦੋਂ ਵੀ ਕਰਦੇ ਸੀ, ਅੱਜ ਵੀ ਕਰਦੇ ਆ ਵੀ ਇਹ ਜੇ ਵਿਕਾਸ ਕਰਾਊਗੇ, ਨਾਲ ਹੋ ਕੇ ਸਾਡੇ ਤੁਰੂਗੇ, ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਔਰ ਇਹਨਾਂ ਤੇ ਅਸੀਂ ਪੂਰਾ ਪ੍ਰੈਸ਼ਰ ਰੱਖਾਂਗੇ ਵੀ ਬਣਾਓ, ਇਹ ਕੰਮ ਕਰੋ। ਅੱਗੇ 3 ਸਾਲ ਤੋਂ ਸਾਡੇ ਮਾਹਿਲਪੁਰ ਦੀ ਇੱਕ ਇੱਟ ਨਹੀਂ ਲੱਗੀ, ਜਿਹੜਾ ਸੀਵਰੇਜ ਵੀ ਪੈ ਰਿਹਾ, ਸੈਂਟਰ ਸਰਕਾਰ ਦਾ ਪੈ ਰਿਹਾ, ਪੰਜਾਬ ਗਵਰਨਮੈਂਟ ਦਾ ਨਹੀਂ ਪੈ ਰਿਹਾ।
ਹਾਂਜੀ ਕਸ਼ਮੀਰਾ ਸਿੰਘ ਜੀ, ਤੁਸੀਂ ਇਹਦੇ ਬਾਰੇ 'ਚ ਕੀ ਕਹਿਣਾ ਚਾਹੋਗੇ?
ਅਸੀਂ ਵੀ ਘੁੰਮ ਕੇ ਸਾਰਾ ਦੇਖਿਆ ਇੱਥੇ ਜੋ ਵੀ ਹਾਲਾਤ ਹੈਗੇ ਮਾਹਿਲਪੁਰ ਦੇ ਕਾਫੀ ਠੀਕ ਨੇ ਤੇ ਸਾਨੂੰ ਉਮੀਦ ਸੀ ਕਿ ਇਹ ਰਲ ਮਿਲ ਕੇ ਬਣਾ ਲੈਣ। ਚਲੋ ਸੋ ਮੱਚ ਜੋ ਵੀ ਹੋਇਆ ਬਹੁਤ ਠੀਕ ਹੋਇਆ। ਇਹ ਵਾਅਦਾ ਕਰ ਰਹੇ ਆ ਕਿ ਅਸੀਂ ਜਿਹੜੇ ਵੀ ਕੈਂਡੀਡੇਟ ਕਾਮਯਾਬ ਹੋਏ ਆ ਉਹਨਾਂ ਨਾਲ ਮਿਲ ਕੇ ਅਸੀਂ ਸਾਰੇ ਸ਼ਹਿਰ ਦੀ ਤਰੱਕੀ ਦਾ ਕੰਮ ਕਰਾਂਗੇ ਔਰ ਸਾਨੂੰ ਉਮੀਦ ਹੈ ਕਿ ਇਹ ਸਾਰੇ ਬੰਦੇ ਰਲ ਮਿਲ ਕੇ ਆਪਸ ਵਿੱਚ ਹੀ ਇਹ ਕੰਮ ਚਲਾਉਣਗੇ।
ਮੈਡਮ ਜੀ, ਜਿਹੜੀ ਆਪਣੇ ਨਗਰ ਪੰਚਾਇਤ ਮਾਹਿਲਪੁਰ ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ ਦੀਆਂ ਤਰੁੱਟੀਆਂ ਰਹਿ ਗਈਆਂ, ਜਿਵੇਂ ਕਿ ਤੁਸੀਂ 5 ਸਾਲ ਪਹਿਲਾਂ ਇਸ ਕਮੇਟੀ ਵਿੱਚ ਸੀਗੇ ਤੇ ਇਹ ਜਿਹੜਾ ਮਤਲਬ ਜਿਹੜੀਆਂ ਚੀਜ਼ਾਂ ਰਹਿ ਗਈਆਂ ਉਹਦੇ ਬਾਰੇ ਤੁਹਾਡੀ ਨਜ਼ਰ ਹੈ ਕੋਈ, ਕਿਸ ਕਿਸ ਚੀਜ਼ ਦੀ ਘਾਟ ਰਹੀ ਆ?
ਬਹੁਤ ਚੀਜ਼ਾਂ ਦੀ ਘਾਟ ਸੀ, ਵਿਕਾਸ ਬਿਲਕੁਲ ਵੀ ਨਹੀਂ ਹੋਇਆ, 0% ਸੀ। ਮੇਰੇ ਵਾਰਡ ਦਾ ਤਾਂ ਬਿਲਕੁਲ ਵੀ ਨਹੀਂ ਹੋਇਆ। ਮੈਂ ਤਾਂ ਮੇਰੀ ਸ਼ਿਕਾਇਤ ਅੱਜ ਵੀ ਆਈ ਹੈ, ਕੱਲ੍ਹ ਵੀ ਆਈ ਸੀ, ਕੱਲ੍ਹ ਨੂੰ ਵੀ ਆਈ ਹੋਣੀ ਹੈ, ਹਨਾ। ਮੈਂ ਚਾਹੁੰਦੀ ਹਾਂ ਜੇ ਨਵੇਂ ਮੈਂਬਰ ਲੋਕਾਂ ਨੇ ਉਹਨਾਂ ਨੂੰ ਜਿਤਾਇਆ, ਸਾਡੇ ਸਾਨੂੰ ਨਹੀਂ ਫਤਵਾ ਦਿੱਤਾ ਚੰਗੀ ਤਰ੍ਹਾਂ ਤੇ, ਪਰ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਜਿਨ੍ਹਾਂ ਨੇ ਵੋਟਾਂ ਪਾਈਆਂ, ਜਿਨ੍ਹਾਂ ਨੇ ਨਹੀਂ ਪਾਈਆਂ, ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ। ਪਰ ਇਹ ਜਿਹੜੇ ਨਵੇਂ ਮੈਂਬਰ ਬਣੇ ਆ, ਉਹ ਬਣ ਕੇ ਵਧੀਆ ਤਰੀਕੇ ਨਾਲ ਆਉਣ, ਸਾਡੇ ਨਾਲ ਰਲਣ, ਸਾਨੂੰ ਅਸੀਂ ਉਹਨਾਂ ਨਾਲ ਸਹਿਯੋਗ ਦੇਵਾਂਗੇ। ਜੋ ਵਾਰਡਾਂ ਵਿੱਚ ਕਮੀਆਂ ਹੈਗੀਆਂ, ਗਲੀਆਂ ਨਾਲੀਆਂ ਜਾਂ ਕੁਛ ਵੀ ਤਰੁੱਟੀਆਂ ਹੈਗੀਆਂ, ਉਹਨਾਂ ਨੂੰ ਅਸੀਂ ਰਲ ਮਿਲ ਕੇ ਪੂਰਾ ਕਰੀਏ।